ਹਾਂਜੀ ਮਿੱਤਰੋ, ਕੀ ਹਾਲ ਚਾਲ, ਠੀਕ ਠਾਕ ਹੋ? ਲੋ ਵੀ ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ ਵਿੱਚ। ਅੱਜ ਹੈਗੀ ਆ ਜੀ SHRI KRISHAN JANMASHTMI ਦੀ ਸ਼ੋਭਾ ਯਾਤਰਾ। ਇੱਥੇ ਮੌਸਮ ਬੜਾ ਖਰਾਬ ਹੋਇਆ ਪਿਆ, ਬਰਸਾਤੀ ਮੌਸਮ ਵੀ ਆ। ਸ਼ੋਭਾ ਯਾਤਰਾ ਆਉਂਦੀ ਆ ਤੇ ਤੁਹਾਨੂੰ ਰੂਬਰੂ ਕਰਾਨੇ ਸ਼ੋਭਾ ਯਾਤਰਾ ਦੇ। ਮੀਂਹ ਦੇ ਵਿੱਚ ਦੇਖਦੇ ਕਿੱਦਾਂ ਦਾ ਮਾਹੌਲ ਬਣਦਾ। ਅਸੀਂ ਇਸ ਟਾਈਮ ਖੜੇ ਆ ਫਗਵਾੜਾ ਦੇ ਮੇਨ ਬਾਜ਼ਾਰ। ਸਾਡਾ ਮਣੀ ਭਰਾ, ਤੁਸੀਂ ਇਹਨੂੰ ਮੇਰੇ ਨਾਲ ਰੀਲਾਂ 'ਚ ਦੇਖ ਰਹੇ ਹੋਵੋਗੇ ਲਗਾਤਾਰ ਬਾਰ-ਬਾਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਬੇਇੱਜ਼ਤੀ ਕਰਾਂਦਾ ਹੋਇਆ।
ਆਜੋ ਤੁਹਾਨੂੰ ਜਦ ਤੱਕ ਬਾਜ਼ਾਰ ਦਾ ਗੇੜਾ ਲਵਾਈਏ। ਇਸ ਟਾਈਮ ਅਸੀਂ ਹੈਗੇ ਆ ਜੀ ਗਊਸ਼ਾਲਾ ਬਾਜ਼ਾਰ ਦੀਆਂ ਗਲੀਆਂ ਦੇ ਵਿੱਚ, ਠੀਕ ਹੈ ਜੀ। ਸੋ ਮੌਸਮ ਇਦਾਂ ਦਾ ਹੋਇਆ ਪਿਆ ਵੀ ਪਾਣੀ ਪਾਣੀ ਹੋਇਆ ਪਿਆ ਵਾ।
ਇਹ ਤਾਂ ਮਾਹੌਲ ਇਦਾਂ ਦੀਆਂ ਗਲੀਆਂ 'ਚ ਇਦਾਂ ਸੀ ਕਿ ਤੈਰ ਕੇ ਜਾਣਾ ਪੈਣਾ ਸੀ ਜਿੱਥੇ ਵੀ ਜਾਣਾ ਪੈਣਾ ਸੀ। ਆਹਾ, ਲਓ ਵੀ ਲੋਕਾਂ ਨੇ ਆਪਣੇ ਸਪੀਕਰ ਲਾਏ ਹੋਏ ਆ।
ਤੇਰੀ ਮੁਰਲੀ
ਆ ਵੇਖੋ, ਪੁਲਿਸ ਮੁਲਾਜ਼ਮ ਵੀ ਖੜੇ ਪਏ ਡਿਊਟੀ ਲਈ, ਪਰ ਪਾਣੀ ਪਾਣੀ ਹੋਇਆ ਪਿਆ ਕੰਮ। ਸ਼ੋਭਾ ਯਾਤਰਾ ਲੱਗਦਾ ਨੰਗੇ ਪੈਰੀ ਨਿਕਲੂਗੀ, ਠੀਕ ਹੈ, ਨਹੀਂ ਤਾਂ ਲੋਕਾਂ ਦੇ ਬੂਟ ਗਿੱਲੇ ਹੋ ਜਾਣੇ ਆ। ਲਓ ਜੀ, ਰਸਤਾ ਕਰ ਦਿੱਤਾ ਬੰਦ। ਸੋ ਸ਼ੋਭਾ ਯਾਤਰਾ ਆਉਂਦੀ ਆ ਤੇ ਤੁਹਾਨੂੰ ਨਿਗਾਹ ਮਰਵਾਉਂਦੇ ਆ।
ਲੋ ਜੀ, ਰਸਤਾ ਬੰਦ ਕਰਤਾ, ਪਾਣੀ ਪਾਣੀ ਹੋਇਆ ਪਿਆ। ਸ਼ੋਭਾ ਯਾਤਰਾ ਨੰਗੇ ਪੈਰੀ ਕੱਢਣਗੇ, ਨਹੀਂ ਤਾਂ ਜੂਤੇ ਗਿੱਲੇ ਹੋ ਜਾਣਗੇ ਇਹਨਾਂ ਦੇ। ਲੋ ਜੀ, ਪੁਲਿਸ ਮੁਲਾਜ਼ਮ ਆਪਣੀ ਡਿਊਟੀ ਕਰ ਰਹੇ ਆ। ਸ਼ੋਭਾ ਯਾਤਰਾ ਆਣੀ ਆ, ਸੋ ਇੱਥੋਂ ਹੀ ਵਾਹਨ ਪਿੱਛੇ ਨੂੰ ਮੋੜ ਰਹੇ ਆ ਕਿ ਚਲੋ ਵੀ ਚਲੋ, ਲੈ ਕੇ ਪਿੱਛੇ ਸੀਟੀਆਂ ਮਾਰੀ ਜਾਂਦੇ ਆ। ਲੋਕਾਂ ਨੂੰ ਤਾਂ ਕੋਲ ਆ ਕੇ ਪਤਾ ਲੱਗਦਾ ਵੀ ਪੁਲਿਸ ਵਾਲੇ ਬੈਠੇ ਆ, ਉਹਨਾਂ ਦੀ ਸ਼ਕਲ ਦੇਖਣ ਵਾਲੀ ਹੁੰਦੀ ਆ। ਤੁਸੀਂ ਦੇਖ ਸਕਦੇ ਹੋ, ਇਹਨੂੰ ਕਹਿੰਦੇ ਡਿਊਟੀ। ਏਦਾਂ ਬੂਟ ਗਿੱਲੇ ਹੁੰਦੇ ਆ। ਅਸੀਂ ਹੁਣ ਬਾਈਕ ਲੈ ਕੇ ਚੱਲੇ ਆ ਜੀ, ਤੇ ਬਾਈਕ ਤੇ ਆਪਾਂ ਤੁਹਾਨੂੰ ਬਾਜ਼ਾਰ ਦਾ ਲਵਾਉਂਦੇ ਆ ਗੇੜਾ। ਫਗਵਾੜੇ ਸ਼ਹਿਰ ਦੀਆਂ ਭੀੜੀਆਂ ਗਲੀਆਂ,
ਅੰਦਰੂਨ ਗਲੀਆਂ।
ਅੰਦਰੂਨੀ ਗਲੀਆਂ ਕਹਿੰਦੇ ਇਹਨਾਂ ਨੂੰ। ਇੱਥੇ ਬਹੁਤ ਟ੍ਰੇਨਡ ਡਰਾਈਵਰ ਹੀ ਡਰਾਈਵਿੰਗ ਕਰ ਸਕਦੇ ਆ। ਮਾਮਾ ਢਗਾਣਾ ਤੇ ਬਲੋਕ 'ਚ।
ਓਏ ਹੋਏ ਹੋਏ, ਦੇਖੋ ਵੀ ਭੀੜੀਆਂ ਭੀੜੀਆਂ ਨਿੱਕੀਆਂ ਨਿੱਕੀਆਂ ਗਲੀਆਂ। ਲਓ ਬਈ, ਇਹ ਭੀੜੀਆਂ ਗਲੀਆਂ ਤੁਹਾਨੂੰ ਪਤਾ ਹੀ ਆ ਵੀ ਕਿਹੜੇ ਵਾਲੀਆਂ। ਕਮੈਂਟ ਕਰਕੇ ਦੱਸੋ ਕਿਹੜਾ ਏਰੀਆ ਜੀ ਇਹ। ਓਏ ਹੋਏ ਹੋਏ, ਇਹ ਤਾਂ ਦਰਿਆ ਬਣਿਆ। ਮਣੀ, ਇੱਥੇ ਲਾ ਲੈ, ਇੱਥੇ ਲਾ ਮਾਮਾ ਡਿੱਗ ਜੂਗਾ। ਵਾਹ ਵਾਹ ਵੀ ਵਾਹ, ਸੁਪਰ ਡਰਾਈਵਰ, ਸੁਪਰ ਡਰਾਈਵਰ। ਇਹ ਹੈਗਾ ਜੀ ਫਗਵਾੜੇ ਦਾ ਜਿਹੜਾ ਬਾਂਸਾਂ ਵਾਲਾ ਬਾਜ਼ਾਰ, ਬਾਂਸਾਂ ਵਾਲਾ ਬਾਜ਼ਾਰ। ਇੱਥੇ ਕਿਸੇ ਟਾਈਮ ਬਾਂਸ ਵਿਕਦੇ ਹੁੰਦੇ, ਤਾਂ ਇਹਦਾ ਨਾਮ ਬਾਂਸਾਂ ਵਾਲਾ ਬਾਜ਼ਾਰ ਹੈ।
ਭਲਾ ਨੱਚਦਾ,
ਹੁਣ ਇਸ ਟਾਈਮ ਇੱਥੇ ਕੱਪੜੇ ਦੀਆਂ, ਸੁਨਿਆਰੇ ਦੀਆਂ ਦੁਕਾਨਾਂ। ਇਹ ਜਾ ਰਿਹਾ ਜੀ ਫਰੰਟੀਅਰ ਬਾਜ਼ਾਰ ਵੱਲ ਨੂੰ ਰਸਤਾ।
ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ।
ਲਵੇ ਸ਼ੋਭਾ ਯਾਤਰਾ ਆ ਗਈ ਆ। ਪੁਲਿਸ ਮੁਲਾਜ਼ਮ ਆਪਣੀਆਂ ਡਿਊਟੀਆਂ ਦੇ ਰਹੇ। ਇਹਨੂੰ ਕਹਿੰਦੇ ਆ ਬੋਰਡ ਥੱਲੇ। ਜਿੰਨੇ ਵੀ ਐਨ ਆਰ ਆਈ ਵੀਰ ਆਉਂਦੇ ਨੇ ਫਗਵਾੜੇ 'ਚ, ਸੋ ਇਹੀ ਵਾਲੇ ਬਾਜ਼ਾਰ ਦੇ ਵਿੱਚ ਰੌਣਕਾਂ ਮਨਾਉਂਦੇ ਨੇ, ਇੱਥੇ ਹੀ ਸ਼ੋਪਿੰਗਾਂ ਕਰਦੇ ਨੇ, ਇੱਥੇ ਹੀ ਘੁੰਮਦੇ ਨੇ।
ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ। ਓ ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ।
ਹਲੋ ਜੀ, ਚਲਾਨ ਵੀ ਕੱਟ ਹੋ ਗਿਆ, ਚਲਾਨ ਕੱਟ ਹੋ ਗਿਆ ਜੀ।
ਉਹ ਮੰਨਦਾ ਹੀ ਨਹੀਂ ਸੀ।
ਇਹ ਹੈਗੀ ਆ ਫਗਵਾੜੇ ਦੀ ਮੰਡੀਰ, ਇਹ ਮੰਡੀਰ ਆ ਫਗਵਾੜੇ ਦੀ। ਕੀ ਲਗਾਉਣ ਲੱਗੇ ਆ? ਆਲੂ ਬੁਖਾਰੇ। ਮਾਮਾ ਲੱਡੂ ਲੱਡੂ ਖਵਾ ਕੁਛ। ਆਲੂ ਬੁਖਾਰੇ ਨਹੀਂ ਖਾਣੇ ਅਸੀਂ। ਨਹੀਂ ਨਹੀਂ, ਤੁਸੀਂ ਉਹ ਲੱਡੂ ਖਵਾਓ ਸਾਨੂੰ। ਕਿਹੜਾ ਕਲਾਕਾਰ ਸੱਦਿਆ ਇੱਥੇ?
ਇੱਥੇ ਰਾਜਮਣੀ।
ਰਾਜਮਣੀ। ਪੈਸੇ ਪੂਸੇ ਸਿੱਟਣੇ ਉੱਤੋਂ ਹੈ? ਹੈਗੀਆਂ ਕਾਪੀਆਂ ਪਾਨ ਸਿੱਟਣੀ ਆ? ਤੂੰ ਰੋਡ ਪਾ ਕੇ ਤੋਰੂੰਗਾ। ਨਹੀਂ, ਲੰਗਰ ਲਾਉਣ ਲੱਗੇ ਇੱਥੇ, ਕੀ ਚੱਕਰ ਆ?
ਲੰਗਰ ਲਾਉਣ ਲੱਗੇ, ਬ੍ਰੈਡਾਂ।
ਝੂਠ ਨਾ ਬੋਲ, ਸੱਚੀ ਦੱਸ ਕੀ ਸੀਗਾ ਇੱਥੇ?
ਸੇਲ ਲਾਈ ਸੀ, ਸੇਲ।
ਇਹਨਾਂ ਨੇ ਕੱਪੜੇ ਦੀ ਸੇਲ ਲਾਈ ਸੀਗੀ, ਆਂਦੇ ਜਾਂਦਿਆਂ ਨੂੰ ਕਹੀ ਜਾਂਦੇ ਅਸੀਂ ਲੰਗਰ ਦੀ ਤਿਆਰੀ ਕਰਦੇ ਪਏ ਆ। ਉਹ ਮੀਂਹ ਆ ਗਿਆ, ਇਹਨਾਂ ਨੇ ਕੱਪੜੇ ਚੱਕ ਕੇ ਅੰਦਰ ਕਰ ਲਿਆ।
ਉਮਾਪਤੀ ਮਹਾਦੇਵ।
ਮੈਂ ਤੁਹਾਨੂੰ ਦਿਖਾਲਦਾ ਜੀ, ਇੱਥੇ ਬਾਂਕੇ ਬਿਹਾਰੀ ਦਾ ਮੰਦਿਰ ਆ ਜੀ। ਲਓ ਜੀ, ਕਰੋ ਦਰਸ਼ਨ ਗਊਸ਼ਾਲਾ ਮੰਦਿਰ ਦੇ। ਲੋ ਵੀ ਲੋਕੀ ਨਹੀਂ ਟਲਦੇ। ਆ ਲਓ ਜੀ, ਮੁਲਾਜ਼ਮਾਂ ਨੂੰ ਤੰਗ ਕਰੀ ਜਾਂਦੇ ਆ, ਧੱਕੇ ਨਾਲ ਵਿੱਚ ਵਾੜੀ ਜਾਂਦੇ। ਇਹਨਾਂ ਨੇ ਦੋ ਕੁ ਚਲਾਨ ਵੀ ਕੱਟੇ ਆ, ਫੇਰ ਵੀ ਨਹੀਂ ਹਟਦੇ। ਲਓ ਜੀ, ਸ਼ੋਭਾ ਯਾਤਰਾ ਬਾਜ਼ਾਰ ਵਿੱਚ ਪਹੁੰਚ ਚੁੱਕੀ ਆ। ਸੋ ਰੰਗੋਲੀ ਬਣਦੀ ਵੀ ਆ, ਮੁੰਡੇ ਬਹੁਤ ਸੋਹਣੀ ਰੰਗੋਲੀ ਬਣਾਉਂਦੇ ਪਏ ਆ। ਸਵਾਗਤ ਕਰਦੇ ਪਏ ਸ਼ੋਭਾ ਯਾਤਰਾ ਦਾ। ਮਿੰਟੋ ਮਿੰਟੀ ਰੰਗੋਲੀ ਬਣਾ ਦੇਣੀ ਇਹਨਾਂ ਨੇ। ਸ਼ੋਭਾ ਯਾਤਰਾ ਦਿਖਾਉਣ ਜਾ ਰਹੇ ਆ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਹੁਣ ਦਿਖਾਣੇ ਗਣਪਤੀ ਜੀ ਦੇ ਦਰਸ਼ਨ। ਲਓ ਜੀ, ਲਓ ਜੀ, ਇਹ ਸਵਾਗਤ ਹੁੰਦਾ ਪਿਆ ਸ਼ੋਭਾ ਯਾਤਰਾ ਦਾ। ਲਓ ਵੀ ਬੱਚੇ ਜਿੰਨੇ ਵੀ ਦੇਖਦੇ ਪਏ ਆ, ਦੇਖੋ ਜੀ, ਤੁਹਾਡੇ ਲਈ ਸਪੈਸ਼ਲ ਬਲੌਗ ਦੇ ਵਿੱਚ ਐਡ ਆਨ ਕੀਤਾ ਜੀ ਆਪਾਂ ਐਲੀਫੈਂਟ ਨੂੰ। ਅੱਗੇ ਤੱਕ ਸਾਰਾ ਦਿਖਾਲਦੇ ਆ ਬਲੌਗ। ਆਹਾ, ਖੜਕਾ ਦੇ ਪਰ ਆ ਇੱਕ ਵਾਰੀ ਖੜਕਾਈ ਜਰਾ। ਖੜਕਾ ਖੜਕਾ। ਬੰਦੇ ਥੋੜੇ ਠੰਡਾ ਹੀ ਢੋਲ ਵਜਾਉਂਦੇ ਸੀ, ਤਾਂ ਫਿਰ ਮੈਂ ਕਿਹਾ ਹੁਣ ਅਗਲੇ ਢੋਲੀ ਫੜਦੇ ਆ ਕੋਈ। ਆਹ ਵਜਾਓਗੇ ਖਤਰਨਾਕ। ਆਹ ਆਹ ਆਉਂਦਾ ਵੀ ਆਂਦਾ ਢੋਲ ਢੋਲ।
ਲੋ ਵੀ ਆ ਗਏ, ਬੱਚੇ ਬਹੁਤ ਖੁਸ਼ ਹੁੰਦੇ ਹੋਣੇ ਆ। ਕਰੋ ਵੀ।
ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ, ਕੌਣ ਨੀ ਨੱਚਦਾ। ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ, ਕੌਣ ਨੀ ਨੱਚਦਾ। ਧਰਤੀ ਚੰਨ ਸਿਤਾਰੇ ਨੱਚਦੇ, ਸਾਰੇ ਭਗਤ ਪਿਆਰੇ ਨੱਚਦੇ, ਰਾਧਾ ਨੱਚੀ ਮੀਰਾ ਨੱਚੀ, ਸਾਰਾ ਆਲਮ ਤੱਕਦਾ। ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ। ਓ ਕ੍ਰਿਸ਼ਨਾ ਤੇਰੀ ਮੁਰਲੀ।
ਇਹ ਸਾਰੇ ਵਲੰਟੀਅਰ ਵਾਲਿਆਂ ਨੇ ਲਾਇਆ। ਤਾਰਾਂ ਬਹੁਤ ਨੀਵੀਆਂ, ਇਸ ਕਰਕੇ ਜਿਹੜੇ ਸੇਵਾਦਾਰ ਆ ਡੰਡਿਆਂ ਨਾਲ ਤਾਰਾਂ ਉੱਪਰ ਕਰਦੇ ਔਰ ਸ਼ੋਭਾ ਯਾਤਰਾ ਨੂੰ ਲੰਘਾਉਂਦੇ ਪਏ, ਕਿਉਂਕਿ ਸਵਰੂਪ ਬਹੁਤ ਉੱਚੇ ਉੱਚੇ ਬਣੇ ਆ। ਦੇਖੋ ਜਿਵੇਂ ਕਿ ਇੱਥੇ ਵੀ ਤਾਰਾਂ ਲੱਗੀਆਂ ਵਾ, ਔਰ ਦੇਖੋ ਫਸ ਗਈ ਨਾ, ਇਸ ਕਰਕੇ ਡੰਡਿਆਂ ਦੇ ਨਾਲ ਸ਼ੋਭਾ ਯਾਤਰਾ ਨੂੰ ਲੰਘਾਉਣ ਦੇ ਲਈ ਤਾਰਾਂ ਉੱਪਰ ਕਰਦੇ ਪਏ ਸੇਵਾਦਾਰ।
ਦਰਗਾਹੋਂ ਆਈ ਮੁਰਲੀ, ਜਦ ਹੋਠਾਂ ਨਾਲ ਲਾਈ ਮੁਰਲੀ, ਗੀਤ ਪ੍ਰਭੂ ਦੇ ਗਾਈ ਮੁਰਲੀ, ਹੋਕਾ ਦੇ ਗਈ ਸੱਚ ਦਾ। ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ। ਹੋ ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ।
ਆਸ਼ੀਰਵਾਦ ਦੇ ਦਿਓ, ਆਸ਼ੀਰਵਾਦ, ਆਸ਼ੀਰਵਾਦ ਹੈ।
ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ, ਕੌਣ ਨੀ ਨੱਚਦਾ। ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ, ਕੌਣ ਨੀ ਨੱਚਦਾ। ਧਰਤੀ ਚੰਨ ਸਿਤਾਰੇ ਨੱਚਦੇ ਸਾਰੇ।
शमशानों की राम है तन पे नैन नूरानी, मेरा शिव ही नीलकंठ भोला शंकर बर्फानी। शमशानों की राम है तन पे नैन नूरानी, मेरा शिव ही नीलकंठ भोला शंकर बर्फानी। कुदरत शिव के चरणों को चूमे मस्ती में, कुदरत शिव के चरणों को चूमे मस्ती में, भस्म रमा के महाकाल झूमे मस्ती में, भस्म रमा के महाकाल झूमे मस्ती में।
डमरू हाथ में, नमः शिवाय कण कण में है कायनात में। नमः शिवाय नमः शिवाय नमः शिवाय। से गंगा सर्प गले है डमरू हाथ में, नमः शिवाय कण कण में है कायनात में। शिव का नाम ही गूंजे भक्तों की बस्ती में, शिव का नाम ही गूंजे भक्तों की बस्ती में। भस्म रमा के महाकाल झूमे मस्ती में, भस्म रमा के महाकाल झूमे मस्ती में।
ਕ੍ਰਿਸ਼ਨ ਸੁਦਾਮਾ।
हम भोले के भगत हैं, पत्थर मिजाज वाले, मस्ती में है मगन हम, दुनिया से है निराले।
ਭਗਤਾਂ ਦੀ ਆਸਥਾ ਦੇਖੋ, ਇੰਨਾ ਜ਼ਿਆਦਾ ਪਾਣੀ ਆ ਫੇਰ ਵੀ ਆਪਣੀ ਸ਼ੋਭਾ ਯਾਤਰਾ ਵੱਲ ਧਿਆਨ ਰੱਖਿਆ ਹੋਇਆ ਪੂਰਾ। ਲਓ ਦੇਖੋ ਵੀ ਇਹ ਮੰਡੀ ਰੋਡ, ਲੋਹਾ ਮੰਡੀ ਰੋਡ ਚੌਂਕ ਦੇ ਵਿੱਚ ਦੇਖੋ ਕਿੰਨਾ ਪਾਣੀ ਖੜਾ ਹੋਇਆ।
ਇਹ ਵੀ
ਮੋਰ ਬਣ ਕੇ, ਚਕੋਰ ਬਣ ਕੇ, ਮੋਰ ਬਣ ਕੇ, ਚਕੋਰ ਬਣ ਕੇ, ਬ੍ਰਜਵਾਸੀਆਂ ਦਾ, ਬ੍ਰਜਵਾਸੀਆਂ ਦਾ, ਬ੍ਰਜਵਾਸੀਆਂ ਦਾ ਲਗਾਵਾਂ, ਉੱਡ ਜਾਵਾਂ ਮੋਰ ਬਣ ਕੇ।
ਇਦਾਂ ਦੇ ਵੀ ਬੰਦੇ ਹੈਗੇ ਸਾਡੇ ਕੋਲ ਜਾਂਦੇ ਜਾਂਦੇ ਵਧਾਈਆਂ ਦੇਣ ਵਾਲੇ। ਚਲੋ ਜੀ, ਇਹ ਸੀਗੀ ਫਗਵਾੜੇ ਸ਼ਹਿਰ ਦੀ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀ ਸ਼ੋਭਾ ਯਾਤਰਾ। ਆਪ ਸਭ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ। ਪੰਦਰਾਂ ਅਗਸਤ ਦੀਆਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਸੋ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰ ਦਿਓ, ਕਮੈਂਟ ਕਰੋ ਔਰ ਸ਼ੇਅਰ ਕਰੋ। ਬਹੁਤ ਸਾਰਾ ਪਿਆਰ ਦਿੰਦੇ ਪਏ ਹੋ। ਧੰਨਵਾਦ ਜੀ, thank you ਜੀ। ਜੈ ਸ਼੍ਰੀ ਕ੍ਰਿਸ਼ਨ।